ਓ ਤੂੰ ਦੁਨੀਆ ਨੂੰ ਪਾਲਣ ਹਾਰਾ, ਤੂੰ ਦੁਨੀਆ ਨੂੰ ਪਾਲਣ ਹਾਰਾ, ਬੰਦੇ ਦੇ ਹੱਥ ਰਾਜ ਨਾ ਹੋਵੇ। ਰੱਖ ਮਿਹਰ ਦੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ। ਰੱਖ ਮਿਹਰ ਦੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੋ ਮੰਦੇ। ਏਕ ਨੂਰ ਤੇ ਸਭ ਜੱਗ ਉਪਜਾ, ਕੌਣ ਭਲੇ ਕੋ ਮੰਦੇ। ਜਿਸ ਨੂੰ ਦਿਲ ਕਰਦਾ ਏ ਮਾਰੇ, ਜਿਸ ਨੂੰ ਦਿਲ ਕਰਦਾ ਏ ਮਾਰੇ, ਬੰਦਾ ਕਦੇ ਆਜ਼ਾਦ ਨਾ ਹੋਵੇ। ਰੱਖ ਮਿਹਰ ਦੀ ਹੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ। ਇੱਧਰ ਵੀ ਤੇਰੀ ਹੀ ਦੁਨੀਆ, ਉੱਧਰ ਵੀ ਤਾਂ ਬੰਦੇ ਨੇ। ਇੱਧਰ ਵੀ ਤੇਰੀ ਹੀ ਦੁਨੀਆ, ਉੱਧਰ ਵੀ ਤਾਂ ਬੰਦੇ ਨੇ। ਤੇਰੀ ਬਖਸ਼ੀ ਦੁਨੀਆ ਸਾਰੀ, ਤੂੰ ਹੀ ਲਾਏ ਧੰਦੇ ਨੇ। ਤੇਰੀ ਬਖਸ਼ੀ ਦੁਨੀਆ ਸਾਰੀ, ਤੂੰ ਹੀ ਲਾਏ ਧੰਦੇ ਨੇ। ਨਾ ਹੋਵੇ ਕੋਈ ਮੁਲਕ ਦਾ ਰੌਲਾ, ਨਾ ਹੋਵੇ ਕੋਈ ਮੁਲਕ ਦਾ ਰੌਲਾ, ਵੈਰ ਦੁਸ਼ਮਣੀ ਯਾਦ ਨਾ ਹੋਵੇ। ਰੱਖ ਮਿਹਰ ਦੀ ਹੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ। ਉਹ ਤੂੰ ਤੂੰ ਮੈਂ ਮੈਂ ਕਰਦੇ ਰਹਿ ਗਏ, ਐਵੇਂ ਉਮਰ ਲੰਘਾਈ। ਤੂੰ ਤੂੰ ਮੈਂ ਮੈਂ ਕਰਦੇ ਰਹਿ ਗਏ, ਐਵੇਂ ਉਮਰ ਲੰਘਾਈ। ਵਕਤ ਬੁਰੇ ਵਿੱਚ ਕੰਮ ਨਹੀਂ ਆਉਂਦੇ, ਜਿਹਨੂੰ ਕਹੇ ਖੁਦਾਈ। ਵਕਤ ਬੁਰੇ ਵਿੱਚ ਕੰਮ ਨਹੀਂ ਆਉਂਦੇ, ਪੈਸਾ ਪੁੱਤਰ ਭਾਈ। ਨਾ ਕੁਛ ਤੇਰਾ ਨਾ ਕੁਛ ਮੇਰਾ, ਨਾ ਕੁਛ ਤੇਰਾ ਨਾ ਕੁਝ ਮੇਰਾ, ਕੋਈ ਵੀ ਫਰਿਆਦ ਨਾ ਹੋਵੇ।
ਰੱਖ ਮਿਹਰ ਦੀ ਹੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ। ਰੱਖ ਮਿਹਰ ਦੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ। ਚਾਰ ਦਿਨਾਂ ਦੀ ਹੈ ਜ਼ਿੰਦਗਾਨੀ, ਛੱਡਣਾ ਪਊ ਟਿਕਾਣਾ। ਚਾਰ ਦਿਨਾਂ ਦੀ ਹੈ ਜ਼ਿੰਦਗਾਨੀ, ਛੱਡਣਾ ਪਊ ਟਿਕਾਣਾ। ਹੱਸ ਖੇਡ ਲੈ, ਪਿਆਰ ਵਧਾ ਲੈ, ਕਹੇ ਚਹਿਲ ਮਰ ਜਾਣਾ। ਹੱਸ ਖੇਡ ਲੈ, ਪਿਆਰ ਵਧਾ ਲੈ, ਕਹੇ ਚਹਿਲ ਮਰ ਜਾਣਾ। ਜੋ ਲੈ ਕੇ ਦਿਲ ਵਿੱਚ ਪੈ ਜੇ ਜਾਣਾ, ਜੋ ਲੈ ਕੇ ਦਿਲ ਵਿੱਚ ਪੈ ਜੇ ਜਾਣਾ, ਐਸਾ ਕੋਈ ਸਵਾਦ ਨਾ ਹੋਵੇ। ਰੱਖ ਮਿਹਰ ਦੀ ਹੀ ਨਜ਼ਰ ਮਾਲਕਾ, ਦੇਸ਼ ਕੋਈ ਬਰਬਾਦ ਨਾ ਹੋਵੇ। ਰੱਖ ਮਿਹਰ ਦੀ ਨਜ਼ਰ ਮਾਲਕਾ, ਮੁਲਕ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ, ਦੇਸ਼ ਕੋਈ ਬਰਬਾਦ ਨਾ ਹੋਵੇ।